ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਵਿੱਚ 2555 ਯੋਗਾ ਟ੍ਰੇਨਰ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। 25,000 ਰੁਪਏ ਸੈਲਰੀ ਦਿੱਤੀ ਜਾਊਗੀ, 8000 ਰੁਪਏ ਵਜ਼ੀਫਾ ਵੀ ਮਿਲੇਗਾ। ਤਾਂ ਦੋਸਤੋ, ਇਹ ਪੋਸਟ ਨੂੰ ਭਰਨਾ ਕਿਵੇਂ ਹੈ, ਕਿੰਨੀ ਐਡਮਿਸ਼ਨ ਫੀਸ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਉਮਰ ਹੱਦ ਕੀ ਰਹੂਗੀ, ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ, ਕਿੱਥੇ ਤੇ ਕਿੰਨੇ ਸਮੇਂ ਦੀ ਟ੍ਰੇਨਿੰਗ ਹੋਵੇਗੀ, ਆਦਿ ਸਾਰੀਆਂ ਗੱਲਾਂ ਬਾਰੇ ਤੁਹਾਨੂੰ ਡਿਟੇਲ ਵਿੱਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਹੋਰ ਵੀਡੀਓ ਦੇਖਣ ਦੀ ਲੋੜ ਨਹੀਂ ਪੈਣੀ। ਦੋਸਤੋ, ਇੱਕ ਰਿਕੁਐਸਟ ਹੈ ਤੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਘੰਟੀ ਦਾ ਬਟਨ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਲੈਣਾ, ਤਾਂ ਕਿ ਪੰਜਾਬ ਦੀ ਜਾਂ ਕਿਸੇ ਵੀ ਏਰੀਆ ਦੀ ਕੋਈ ਭਰਤੀ ਆਵੇ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਆਸਾਨੀ ਦੇ ਨਾਲ ਮਿਲ ਸਕੇ। ਤਾਂ ਦੋਸਤੋ, ਹੁਣ ਵੀਡੀਓ ਨੂੰ ਅੱਗੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੂਗਲ ਤੇ ਸਰਚ ਕਰਾਂਗੇ ਜੀ punjabjobstation.com। ਇਹ ਵਾਲੀ ਵੈਬਸਾਈਟ ਹੈ ਜੀ, ਜਿਹਦੇ ਵਿੱਚ ਤੁਹਾਨੂੰ ਇੱਥੇ ਪਹਿਲੇ ਲਿੰਕ ਦੇ ਵਿੱਚ yoga trainer 2555 vacancy apply online ਜਾਂ ਆਫਲਾਈਨ, ਇਹਦਾ ਤੁਹਾਨੂੰ ਲਿੰਕ ਮਿਲੂਗਾ। ਇੱਥੇ ਕਲਿੱਕ ਕਰਨਾਗਾ। ਇੱਥੇ ਕਲਿੱਕ ਕਰਨ ਤੋਂ ਬਾਅਦ ਇੱਥੇ yoga trainer 2555 vacancy apply online ਜਾਂ ਆਫਲਾਈਨ ਤਾਂ ਇਹ ਲਿਖਿਆ ਦੋਸਤੋ, ਕਿਉਂਕਿ ਇਹ ਪੋਸਟਾਂ ਆਨਲਾਈਨ ਵੀ ਭਰ ਸਕਦੇ ਹੋ ਤੁਸੀਂ ਤੇ ਇਹਨਾਂ ਨੂੰ ਤੁਸੀਂ ਆਫਲਾਈਨ ਵੀ ਭਰ ਸਕਦੇ ਹੋ। ਦੋਵੇਂ ਤਰੀਕਿਆਂ ਨਾਲ ਤੁਸੀਂ ਇਸ ਪੋਸਟ ਨੂੰ ਭਰ ਸਕਦੇ ਹੋ। 12ਵੀਂ ਪਾਸ ਸਟੂਡੈਂਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ ਜੀ। ਤੇ ਯੋਗਾ ਟ੍ਰੇਨਰ ਦੀ ਭਰਤੀ ਹੈ ਜੀ, ਜਿਹਦੇ ਵਿੱਚ ਤੁਸੀਂ ਕਹਿ ਲਓ ਕਿ 2555 ਸਰਕਾਰੀ ਨੌਕਰੀਆਂ ਨੇ ਤੇ 8000 ਰੁਪਏ ਤੁਹਾਨੂੰ ਵਜ਼ੀਫਾ ਦਿੱਤਾ ਜਾਊਗਾ। ਇਹ ਕਦੋਂ ਮਿਲੂਗਾ, ਅੱਗੇ ਤੁਹਾਨੂੰ ਦੱਸਦੇ ਹਾਂ। ਤੇ 8 ਮਹੀਨਿਆਂ ਦੀ ਆਨਲਾਈਨ ਔਨ ਫੀਲਡ ਜਿਹੜੀ ਕਿ ਟ੍ਰੇਨਿੰਗ ਹੋਊਗੀ ਤੁਹਾਡੀ, ਔਨ ਫੀਲਡ ਜਿਹੜੀ ਟ੍ਰੇਨਿੰਗ ਆ ਤੁਹਾਡੀ 8 ਮਹੀਨਿਆਂ ਦੀ ਹੋਣੀ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੰਪੋਰਟੈਂਟ ਡੇਟਸ ਦੀ। ਸਟਾਰਟਿੰਗ ਡੇਟ ਜਿਹੜੀ ਇਹਨਾਂ ਦੀ 21/5 ਸੀਗੀ ਤੇ ਲਾਸਟ ਡੇਟ ਅਪਲਾਈ 2/6/2025 ਹੈ ਜੀ। 2 ਜੂਨ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਭਰ ਸਕਦੇ ਹੋ। ਤੇ ਡੇਟ ਆਫ ਕਾਉਂਸਲਿੰਗ, ਜਿਹੜੀ ਕਾਉਂਸਲਿੰਗ ਦੀ ਡੇਟ ਹੋਊਗੀ, ਉਹ ਤੁਹਾਨੂੰ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਜਿਹੜਾ ਕਿ graupunjab.org ਤੇ ਮਿਲ ਜਾਣੀ ਹੈ। ਤਾਂ ਐਪਲੀਕੇਸ਼ਨ ਫੀਸ ਦੀ ਗੱਲ ਕਰਦੇ ਹਾਂ। ਇੱਥੇ ਐਪਲੀਕੇਸ਼ਨ ਫੀਸ ਨੂੰ ਅਸੀਂ ਐਡਮਿਸ਼ਨ ਫੀਸ ਕਹਾਂਗੇ, ਜਿਹੜੀ ਕਿ 1000 ਰੁਪਏ ਹੈਗੀ। ਇਹ ਕਦੋਂ ਭਰਨੀ ਹੈ ਤੁਸੀਂ? ਜਦੋਂ ਕੈਂਡੀਡੇਟ ਦੀ ਐਡਮਿਸ਼ਨ ਹੋ ਗਈ ਤੇ ਉਸ ਨੂੰ ਡਿਪਾਰਟਮੈਂਟ ਵੱਲੋਂ ਕਾਉਂਸਲਿੰਗ ਲਈ ਬੁਲਾਇਆ ਜਾਊਗਾ। ਇਹ ਤੁਸੀਂ ਹੁਣ ਨਹੀਂ ਭਰਨੀ। ਜਦੋਂ ਤੁਸੀਂ ਫਾਰਮ ਫਿਲ ਕਰੋਗੇ, ਉਦੋਂ ਤੁਸੀਂ ਇਹ ਫੀਸ ਨਹੀਂ ਭਰਨੀ। ਇਹ ਫੀਸ ਉਦੋਂ ਭਰਨੀ ਆ ਜਦੋਂ ਤੁਹਾਡੀ ਐਡਮਿਸ਼ਨ ਹੋ ਗਈ ਤੇ ਤੁਹਾਨੂੰ ਉੱਥੇ ਕਾਉਂਸਲਿੰਗ ਲਈ ਬੁਲਾਇਆ ਜਾਊਗਾ। ਉਦੋਂ ਉੱਥੇ 1000 ਰੁਪਏ ਐਡਮਿਸ਼ਨ ਫੀਸ ਲਈ ਜਾਊਗੀ, ਜਿਸ ਦੀ ਬਕਾਇਆ ਤੁਹਾਨੂੰ ਰਸੀਦ ਦਿੱਤੀ ਜਾਊਗੀ, ਰਸੀਦ ਮਿਲੂਗੀ ਤੁਹਾਨੂੰ ਬਕਾਇਦਾ ਇਹਦੀ। ਤੇ ਇਹ ਜਿਹੜੀ ਫੀਸ ਹੈਗੀ, ਇਹ ਤੁਸੀਂ ਉਦੋਂ ਕਾਉਂਸਲਿੰਗ ਦੇ ਸਮੇਂ ਆਪਣੇ ਨਾਲ ਲੈ ਕੇ ਜਾਣੀ ਹੈ। ਇੱਥੇ ਆਨਲਾਈਨ ਜਾਂ ਆਫਲਾਈਨ ਕੋਈ ਵੀ ਫੀਸ ਪੇ ਨਹੀਂ ਕਰਨੀ ਤੁਸੀਂ।
ਏਜ ਲਿਮਟ ਦੀ ਗੱਲ ਕਰੀਏ ਤਾਂ ਸਾਰੀ ਜਿਹੜੀ ਕੈਟਾਗਰੀਆਂ ਵਾਸਤੇ 30 ਸਾਲ ਉਮਰ ਰੱਖੀ ਹੋਈ ਹੈ ਜੀ, ਤੇ ਜਿਹਦੇ ਵਿੱਚੋਂ ਏਜ ਰਿਲੈਕਸੇਸ਼ਨ ਹੈ ਜਿਹੜੀ ਕਿ ਉਹ SC BC category ਨੂੰ ਜਿਹੜੀ ਜਿਵੇਂ ਕਿ 5 ਸਾਲ ਦੀ SC category ਨੂੰ ਛੋਟ ਹੁੰਦੀ ਆ ਤੇ BC category ਨੂੰ 3 ਸਾਲ ਦੀ ਛੋਟ ਹੁੰਦੀ ਆ, ਉਹ ਮਿਲਣੀ ਹੈ ਜੀ। ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਤੁਹਾਡਾ ਜਿਹੜਾ ਕਿ ਸੀਨੀਅਰ ਸੈਕੰਡਰੀ ਐਗਜ਼ਾਮੀਨੇਸ਼ਨ ਹੋਊਗਾ, ਤੁਹਾਡੀ 12ਵੀਂ ਕਲਾਸ ਦੇ ਵਿੱਚੋਂ ਤੁਹਾਡੇ ਪਰਸੈਂਟੇਜ ਦੇ ਹਿਸਾਬ ਨਾਲ ਜਿਹੜੀ ਕਿ ਤੁਹਾਨੂੰ ਮਤਲਬ ਕਿ ਰੱਖਿਆ ਜਾਊਗਾ। ਇਨ ਕੇਸ ਆਫ ਟਾਈ, ਅਗਰ ਤੁਹਾਡੇ ਨੰਬਰ ਸੇਮ ਆ ਜਾਂਦੇ ਆ, ਸੀਟਾਂ ਦੇ ਹਿਸਾਬ ਨਾਲ ਅਗਰ ਨੰਬਰ ਸੇਮ ਆ ਜਾਂਦੇ ਆ, ਤਾਂ ਜਿਹੜੇ ਪੁਰਾਣੇ ਕੈਂਡੀਡੇਟ ਨੇ, ਮਤਲਬ ਜਿਨ੍ਹਾਂ ਦੀ ਉਮਰ ਜ਼ਿਆਦਾ ਹੋਏਗੀ, ਉਹਨਾਂ ਨੂੰ ਪਹਿਲ ਦਿੱਤੀ ਜਾਊਗੀ, ਪ੍ਰੈਫਰੈਂਸ ਦਿੱਤੀ ਜਾਊਗੀ। ਜੇ ਉਹਦੇ ਵਿੱਚ ਵੀ ਤੁਹਾਡੇ ਨੰਬਰ ਸੇਮ ਆ ਜਾਂਦੇ ਆ, ਤਾਂ ਫਿਰ ਤੁਹਾਨੂੰ ਅੱਗੇ ਹਾਇਰ ਐਗਰੀਗੇਟ, ਅੱਗੇ ਤੁਹਾਡੇ ਜਿਹਦੇ ਸਭ ਤੋਂ ਜ਼ਿਆਦਾ ਨੰਬਰ ਹੋਣਗੇ, ਉਸ ਦੇ ਹਿਸਾਬ ਨਾਲ ਤੁਹਾਡੀ ਜਿਹੜੀ ਕਿ ਤੁਹਾਨੂੰ ਰੱਖਿਆ ਜਾਊਗਾ। ਕੁਆਲੀਫਿਕੇਸ਼ਨ ਡਿਟੇਲ ਦੇ ਵਿੱਚ ਯੋਗਾ ਟ੍ਰੇਨਰ ਦੀ ਤਾਂ ਪੋਸਟ ਹੈ ਜੀ, ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਤੇ 12ਵੀਂ ਪਾਸ ਸਟੂਡੈਂਟ ਕਿਸੇ ਵੀ ਸਟਰੀਮ ਵਿੱਚ ਪਾਸ ਕੀਤਾ ਹੋਵੇ, ਉਹਦੇ ਘੱਟ ਤੋਂ ਘੱਟ ਜਨਰਲ ਕੈਟਾਗਰੀ ਵਾਸਤੇ ਘੱਟ ਤੋਂ ਘੱਟ 50% ਨੰਬਰ 12ਵੀਂ ਕਲਾਸ 'ਚ ਹੋਣੇ ਚਾਹੀਦੇ ਆ, ਚਾਹੇ ਉਹ ਕਿਸੇ ਵੀ ਸਟਰੀਮ ਦੇ ਵਿੱਚ ਪਾਸ ਕੀਤੀ ਆ, ਚਾਹੇ ਉਸਨੇ ਨਾਨ ਮੈਡੀਕਲ ਨਾਲ ਕੀਤੀ ਆ, ਚਾਹੇ ਮੈਡੀਕਲ ਨਾਲ ਕੀਤੀ ਆ, ਚਾਹੇ ਆਰਟਸ ਨਾਲ ਕੀਤੀ ਆ। ਅੱਗੇ 45% ਜਿਹੜੇ ਨੰਬਰ ਨੇ ਉਹ ਰਿਜ਼ਰਵ ਕੈਟਾਗਰੀ ਜਿਵੇਂ SC BC ਵਾਸਤੇ ਘੱਟ ਤੋਂ ਘੱਟ 12ਵੀਂ ਵਿੱਚੋਂ 45% ਨੰਬਰ ਹੋਣੇ ਲਾਜ਼ਮੀ ਨੇ ਤੇ ਇਹ ਇਹ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਤੇ ਕੈਂਡੀਡੇਟ ਮਸਟ ਮੈਡੀਕਲੀ ਫਿੱਟ, ਤੇ ਕਿਉਂਕਿ ਯੋਗਾ ਦੀ ਪੋਸਟ ਹੈ ਜੀ, ਯੋਗਾ ਵਾਸਤੇ ਮੈਡੀਕਲੀ ਤੌਰ ਤੇ ਜਿਹੜਾ ਕਿ ਸਰੀਰਕ ਤੌਰ ਤੇ ਫਿਟਨੈਸ ਜ਼ਰੂਰੀ ਆ ਜੀ, ਕੈਂਡੀਡੇਟ ਫਿੱਟ ਹੋਣਾ ਚਾਹੀਦਾ। ਅੱਗੇ how to apply, apply ਕਿੱਦਾਂ ਕਰਨਾ? ਇਹਨੂੰ ਅਪਲਾਈ ਕਰਨ ਦੇ ਦੋ ਤਰੀਕੇ ਨੇ, ਤੁਸੀਂ ਆਨਲਾਈਨ ਵੀ ਅਪਲਾਈ ਕਰ ਸਕਦੇ ਹੋ ਤੇ ਆਫਲਾਈਨ ਵੀ ਅਪਲਾਈ ਕਰ ਸਕਦੇ ਹੋ। ਆਫਲਾਈਨ ਤੁਸੀਂ ਕਿੱਦਾਂ ਅਪਲਾਈ ਕਰਨਾ? ਇਹਦਾ ਇੱਕ ਫਾਰਮ ਤੁਹਾਨੂੰ ਮਿਲੂਗਾ, ਡਾਊਨਲੋਡ ਦਾ ਐਪਲੀਕੇਸ਼ਨ ਫਾਰਮ ਡਾਊਨਲੋਡ ਕਰੋ ਤੁਸੀਂ ਇਹਨਾਂ ਦੀ ਵੈਬਸਾਈਟ ਤੋਂ। ਇਹ ਤੁਹਾਨੂੰ ਲਿੰਕ ਨੀਚੇ ਵੀ ਦਿੱਤਾ ਹੋਇਆ ਇਹਦੇ ਵਿੱਚ ਵੈਬਸਾਈਟ ਦੇ ਉੱਪਰ, ਤੇ ਉੱਥੋਂ ਵੀ ਤੁਸੀਂ ਉਸ ਨੂੰ ਡਾਊਨਲੋਡ ਕਰ ਸਕਦੇ ਹੋ। ਉਹ ਤੁਹਾਨੂੰ ਅੱਗੇ ਦੱਸਦਾ ਕਿ ਕਿੱਦਾਂ ਤੁਸੀਂ ਆਫਲਾਈਨ ਫਿਲ ਕਰਨਾਗਾ। ਪਰਫਾਰਮਾ ਨੂੰ ਤੁਸੀਂ ਫਿਲ ਕਰ ਲੈਣੇ ਸੀ ਸਾਰੀ ਡਿਟੇਲ, ਉਹਦੇ ਨਾਲ ਡਾਕੂਮੈਂਟ ਅਟੈਚ ਕਰਨੇ ਨੇ ਕਿਹੜੇ ਕਿਹੜੇ, ਐਜੂਕੇਸ਼ਨਲ ਸਰਟੀਫਿਕੇਟ, ਤੁਹਾਡੇ ਮਾਰਕ ਸ਼ੀਟਾਂ ਜਿਹੜੇ ਜਿਵੇਂ 10ਵੀਂ, 12ਵੀਂ ਜਾਂ ਤੁਸੀਂ ਕੁਛ ਵੀ ਸਟੱਡੀ ਕੀਤੀ ਆ, ਉਹਦੀਆਂ ਸਾਰੀਆਂ ਡਾਕੂਮੈਂਟ ਜਿਹੜੇ ਨੇ ਐਜੂਕੇਸ਼ਨ ਦੇ ਨਾਲ ਲੱਗਣਗੇ। Photo copy, proof of identity, Aadhaar card ਵਗੈਰਾ ਤੁਸੀਂ ਨਾਲ ਲਗਾ ਸਕਦੇ ਹੋ, ਤੇ ਪਾਸਪੋਰਟ ਸਾਈਜ਼ ਫੋਟੋ, ਤੇ ਪਾਸਪੋਰਟ ਸਾਈਜ਼ ਫੋਟੋ ਨਾਲ ਲੱਗੂਗੀ। ਅੱਗੇ ਉਸ ਤੋਂ ਬਾਅਦ ਤੁਸੀਂ ਇਹਨੂੰ ਜਿਹੜਾ ਕਿ ਭੇਜਣਾ ਕਿੱਥੇ ਹੈਗਾ? ਹੁਣ ਜੇ ਤੁਸੀਂ ਆਫਲਾਈਨ ਭਰਿਆ ਇਹ ਬਾਈ ਪੋਸਟ, ਤੁਸੀਂ ਕਿਹੜੇ ਐਡਰੈਸ ਤੇ ਭੇਜਣਾ? ਇੱਥੇ ਲਿਖਿਆ ਹੋਇਆ ਇਨ ਪਰਸਨ, ਇੱਥੇ ਕੈਂਪ ਆਫਿਸ CMDI ਯੋਗਸ਼ਾਲਾ, ਇੱਥੇ ਸੈਕਟਰ 22 ਸੀ, ਇਹ ਲਿਖਿਆ ਹੋਇਆ ਪੂਰਾ ਐਡਰੈਸ, ਤੁਸੀਂ ਇਸ ਐਡਰੈਸ ਦੇ ਉੱਪਰ ਭੇਜਣਾ ਹੈ ਜੀ।
ਤੇ 2 ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਨੂੰ ਜੋ 2 ਜੂਨ ਤੱਕ ਤੁਸੀਂ ਭੇਜ ਸਕਦੇ ਹੋ। ਤੇ ਲਾਸਟ ਡੇਟ ਸਬਮਿਟ, ਆਖਰੀ ਮਿਤੀ ਦਿੱਤੀ ਹੋਈ ਇਹਨਾਂ ਨੇ, ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਭੇਜਣਾਗਾ। ਉਸ ਤੋਂ ਬਾਅਦ ਅਗਰ ਤੁਹਾਡੀ ਕੋਈ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਉਹਨਾਂ ਤੋਂ, ਤਾਂ ਤੁਸੀਂ ਇੱਥੇ ਆਹ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ ਉਹਨਾਂ ਨੂੰ, ਉੱਥੇ ਨੰਬਰ ਦਿੱਤੇ ਹੋਏ ਨੇ। ਇਹ ਵਾਲੀ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਆ। ਹੁਣ ਆਨਲਾਈਨ ਦਾ ਕੀ ਪ੍ਰੋਸੈਸ ਹੈ ਜੀ? ਆਨਲਾਈਨ ਦੇ ਵਿੱਚ ਵੀ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਹਾਨੂੰ ਉਹਦਾ ਵੀ ਲਿੰਕ ਮਿਲ ਜਾਊਗਾ। ਇਸ ਵਾਲੀ ਵੈਬਸਾਈਟ ਤੇ ਜਾ ਕੇ ਤੁਸੀਂ ਆਨਲਾਈਨ ਐਪਲੀਕੇਸ਼ਨ ਪਰਫਾਰਮੇ ਤੇ ਕਲਿੱਕ ਕਰਕੇ ਸਾਰੀ ਡਿਟੇਲ ਨੂੰ ਫਿਲ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਕੀ ਕਰਨਾ ਕਿ ਰਜਿਸਟ੍ਰੇਸ਼ਨ ਕੰਪਲੀਟ ਕਰਨੀ ਆ, ਡਾਕੂਮੈਂਟ ਅਪਲੋਡ ਕਰਨੇ ਆ, ਜਿੱਥੇ ਤੁਸੀਂ ਉਹ ਡਾਕੂਮੈਂਟ ਤੁਸੀਂ ਭੇਜੋਗੇ ਆਫਲਾਈਨ ਦੇ ਵਿੱਚ ਨਾਲ ਲਗਾ ਕੇ ਭੇਜੋਗੇ। ਇੱਥੇ ਕੀ ਆ, ਆਨਲਾਈਨ ਫਿਰ ਡਾਕੂਮੈਂਟ ਜਿਹੜੇ ਅਪਲੋਡ ਹੋਣਗੇ ਜੀ, ਕੁਆਲੀਫਿਕੇਸ਼ਨ ਡਾਕੂਮੈਂਟ ਅਪਲੋਡ ਹੋਣਗੇ, ਫੋਟੋ ਤੇ ਸਾਈਨ ਜਿਹੜੇ ਕਿ ਉਹ ਅਪਲੋਡ ਹੋਣਗੇ ਜੀ। ਤਾਂ ਉਸ ਤੋਂ ਬਾਅਦ ਲਾਸਟ ਤੁਸੀਂ ਉਸ ਨੂੰ ਰਿਵਿਊ ਕਰਕੇ ਸਬਮਿਟ ਕਰ ਦੇਣਾ। ਉਸ ਤੋਂ ਬਾਅਦ ਅੱਗੇ ਡਿਸਟ੍ਰਿਕਟ ਵਾਈਜ਼ ਸੀਟਾਂ ਨੇ ਜੀ। ਡਿਸਟ੍ਰਿਕਟ ਵਾਈਜ਼ ਕਿਹੜੇ ਕਿਹੜੇ ਸੀਟਾਂ ਨੇ? ਅੰਮ੍ਰਿਤਸਰ ਤੇ 215 ਪੋਸਟਾਂ ਨੇ। ਜਿਵੇਂ ਬਰਨਾਲੇ ਦੇ ਵਿੱਚ ਕਾਲਜ ਦਾ ਨਾਮ ਵੀ ਲਿਖਿਆ, ਸੈਂਟਰ ਦਾ ਨਾਮ ਵੀ ਲਿਖ ਰੱਖਿਆ ਇਹਨਾਂ ਨੇ ਵੀ ਕਿੱਥੇ ਕਿਹੜੇ ਸੈਂਟਰ ਦੀਆਂ ਕਿੰਨੀਆਂ ਸੀਟਾਂ ਨੇ। ਇਹਨਾਂ ਸੈਂਟਰਾਂ ਦੇ ਵਿੱਚ ਹੀ ਤੁਹਾਡੀ ਟ੍ਰੇਨਿੰਗ ਹੋਣੀ ਹੈ ਜੀ। ਤੇ ਜਿਵੇਂ ਬਠਿੰਡੇ ਦੀਆਂ 100 ਜਿਹੜੀਆਂ ਕਿ ਸੀਟਾਂ ਨੇ। ਹੁਣ ਇਹਨਾਂ ਨੂੰ ਸੀਟਾਂ ਕਿਹਾ ਗਿਆ। ਜਦੋਂ ਤੁਸੀਂ ਸਿਲੈਕਸ਼ਨ ਹੋ ਗਈ ਤੁਹਾਡੀ, 2555 ਜਿਹੜੀਆਂ ਸੀਟਾਂ ਨੇ ਫੁੱਲ ਹੋ ਗਈਆਂ, ਉਸ ਤੋਂ ਬਾਅਦ ਇਹੀ ਤੁਹਾਡੀਆਂ ਪੋਸਟਾਂ ਨੇ ਜੀ। ਇਹਨਾਂ ਨੂੰ ਹੀ ਅੱਗੇ ਇੱਕ ਸਾਲ ਤੱਕ ਤੁਹਾਨੂੰ ਜਿਹੜਾ ਕਿ ਇਹਦਾ ਐਗਜ਼ਾਮ ਆ, ਇੱਕ ਤਰ੍ਹਾਂ ਦੀ ਐਡਮਿਸ਼ਨ ਹੈ ਜੀ ਇਹ ਤੁਹਾਡੀ, ਤੇ ਤੁਹਾਨੂੰ ਇਹਦਾ ਇੱਕ ਸਰਟੀਫਿਕੇਟ ਵੀ ਮਿਲੂਗਾ, ਜਿਹੜਾ ਤੁਹਾਡਾ ਇੱਕ ਤਰ੍ਹਾਂ ਦਾ ਕੋਰਸ ਹੈ ਇਹ। ਤੇ ਇਹ ਕੋਰਸ ਇੱਕ ਸਾਲ 'ਚ ਪੂਰਾ ਹੋਊਗਾ, ਜਿਹਦੀ 8 ਮਹੀਨੇ ਔਨ ਫੀਲਡ ਟ੍ਰੇਨਿੰਗ ਵੀ ਹੋਊਗੀ ਤੁਹਾਡੀ ਯੋਗਾ ਦੀ। ਤਾਂ ਇਸ ਤਰ੍ਹਾਂ ਟੋਟਲ ਇਹ 2555 ਪੋਸਟਾਂ ਨੇ। ਇੱਥੇ ਤੁਹਾਨੂੰ ਲਿੰਕ ਮਿਲ ਜਾਣਗੇ ਜੀ, ਇੰਪੋਰਟੈਂਟ ਲਿੰਕ ਦਿੱਤੇ ਹੋਏ ਆ ਇਸ ਵਾਲੇ ਪੇਜ ਤੇ। ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦੂੰਗਾ। ਤੇ ਇੱਥੇ ਅਪਲਾਈ ਆਫ ਜਿਹੜਾ ਕਿ ਆਨਲਾਈਨ ਫਾਰਮ ਕਿਵੇਂ ਦਾ ਭਰਨਾ, ਤੁਸੀਂ ਇੱਥੇ ਕਲਿੱਕ ਕਰਕੇ ਆਨਲਾਈਨ ਫਿਲ ਕਰ ਸਕਦੇ ਹੋ। ਅਗਰ ਤੁਹਾਨੂੰ ਪਰਫਾਰਮਾ ਚਾਹੀਦਾ, ਤੁਸੀਂ ਇੱਥੇ ਕਲਿੱਕ ਕਰਕੇ ਪਰਫਾਰਮਾ ਡਾਊਨਲੋਡ ਕਰ ਸਕਦੇ ਹੋ। ਤੇ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਦਿੱਤਾ ਹੋਇਆ। ਤੇ ਅਗਰ ਤੁਸੀਂ ਇਹਨਾਂ ਦਾ ਬਰਾਊਚਰ, ਮਤਲਬ ਕਿ ਜਿਹਤੇ ਪੂਰੀ ਡਿਟੇਲ ਲਿਖੀ ਹੋਈ ਆ, ਜਿਹਦੇ ਤੇ ਫੀਸ ਵਗੈਰਾ ਸਾਰਾ ਕੁਝ ਇਹ ਦਿੱਤਾ ਹੋਇਆਗਾ, ਉਹ ਤੁਸੀਂ ਇੱਥੋਂ ਕਿਹੜੇ ਮਤਲਬ ਕਿ ਕਿੰਨੇ ਪਰਸੈਂਟ ਕਿਹੜਾ ਕੋਟਾ ਗਾ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋ। ਪੰਜਾਬ ਦੀਆਂ 85% ਜਿਹੜੀਆਂ ਕਿ ਸੀਟਾਂ ਨੇਗੀਆਂ ਤੇ ਅਦਰ ਜਿਹੜੇ ਸਟੇਟ ਨੇ ਉਹਨਾਂ ਦੀਆਂ 15% ਸੀਟਾਂ ਇਹਨਾਂ ਨੇ ਰੱਖੀਆਂ ਹੋਈਆਂ ਨੇ। ਤਾਂ ਹੁਣ ਅਸੀਂ ਪਹਿਲਾਂ ਤਾਂ ਪਰਫਾਰਮਾ ਦੇਖਦੇ ਹਾਂ ਇੱਕ ਵਾਰ ਇੱਥੇ ਕਲਿੱਕ ਕਰਕੇ। ਜਿਹੜਾ ਆਫਲਾਈਨ ਪਰਫਾਰਮਾ ਤੁਸੀਂ ਕਿਸ ਤਰ੍ਹਾਂ ਭਰਨਾ ਹੈਗਾ, ਇਸ ਤਰ੍ਹਾਂ ਦਾ ਪਰਫਾਰਮਾ ਜੀ। ਇੱਥੇ ਤੁਸੀਂ ਫੋਟੋ ਲਾਉਣੀ ਆ, ਬਿਨੈਕਾਰ ਦਾ ਨਾਮ ਤੁਸੀਂ ਇੱਥੇ ਭਰੋਗੇ, ਪਿਤਾ ਦਾ ਨਾਮ ਭਰਨਾ ਇੱਥੇ, ਮਾਤਾ ਦਾ ਨਾਮ ਭਰਨਾ, ਜਨਮ ਤਰੀਕ ਭਰਨੀ ਆ, ਪਤਾ ਭਰਨਾ, ਮੋਬਾਈਲ ਨੰਬਰ, ਈਮੇਲ ਤੁਸੀਂ ਤੇ ਮੋਬਾਈਲ ਨੰਬਰ ਤੁਸੀਂ ਧਿਆਨ ਨਾਲ ਭਰਨਾ ਜਿਹੜਾ ਚੱਲਦਾ ਹੋਵੇ। ਸ਼੍ਰੇਣੀ ਕੈਟਾਗਰੀ ਭਰਨੀ ਆ, ਇੱਥੇ ਤੁਸੀਂ ਆਪਣਾ ਵਿੱਦਿਅਕ ਯੋਗਤਾ ਭਰ ਦੇਣੀ ਆ ਤੇ ਕਿਹੜੇ ਸੈਂਟਰ ਦੇ ਤੁਹਾਡਾ ਹੈਗਾ। ਜੇ ਬਠਿੰਡਾ ਸੈਂਟਰ ਆ ਤਾਂ ਬਠਿੰਡੇ ਦੇ ਵਿੱਚ ਕਿਹੜਾ ਤੁਹਾਡਾ ਉਹ ਸੈਂਟਰ ਆ, ਉਹ ਦਿੱਤਾ ਹੋਇਆ ਪਿੱਛੇ ਤੁਸੀਂ ਦੇਖ ਸਕਦੇ ਹੋ ਲਿਸਟ ਦੇ ਵਿੱਚ, ਉਹ ਤੁਸੀਂ ਇੱਥੇ ਭਰਨਾ। ਤੇ ਇੱਥੇ ਤੁਹਾਡੇ ਜਿਹੜੇ ਤੁਸੀਂ ਵਿਸ਼ੇ ਪਾਸ ਕੀਤੇ ਨੇ 10ਵੀਂ 12ਵੀਂ, ਉਹ ਤੁਸੀਂ ਇੱਥੇ ਆਪਣਾ ਭਰ ਦੇਣਾ ਸਾਰਾ ਡਿਟੇਲ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣੇ ਸਿਗਨੇਚਰ ਕਰ ਦੇਣੇ ਆ ਤੇ ਮਿਤੀ ਪਾ ਦੇਣੀ ਆ।
ਤੇ ਉਸ ਤੋਂ ਬਾਅਦ ਇਸ ਨੂੰ ਇਹਦੇ ਨਾਲ ਜਿਹੜੇ ਕੁਆਲੀਫਿਕੇਸ਼ਨ ਡਾਕੂਮੈਂਟ ਹੋਣਗੇ, ਉਸ ਤੋਂ ਬਾਅਦ ਆਧਾਰ ਕਾਰਡ ਹੋਏਗਾ ਜਾਂ ਜਿਹੜੇ ਵੀ ਡਾਕੂਮੈਂਟ ਤੁਹਾਨੂੰ ਪਹਿਲਾਂ ਦੱਸੇ ਨੇ, ਉਹ ਸਾਰੇ ਅਟੈਚ ਕਰਕੇ ਤੇ ਇਸ ਨੂੰ ਬਾਏ ਪੋਸਟ ਦਿੱਤੇ ਹੋਏ ਐਡਰੈਸ ਤੇ ਭੇਜ ਦੇਣਾ ਗਾ। ਉਸ ਤੋਂ ਬਾਅਦ ਅਸੀਂ ਇੱਕ ਆਨਲਾਈਨ ਫਾਰਮ ਫਿਲ ਕਰਕੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਨਲਾਈਨ ਫਾਰਮ ਨੂੰ ਫਿਲ ਕਰਨਾ। ਤੁਸੀਂ ਘਰ ਬੈਠੇ ਉਸ ਫਾਰਮ ਨੂੰ ਆਨਲਾਈਨ ਫਿਲ ਕਰ ਸਕਦੇ ਹੋ। ਜਿਹੜੀ ਫੀਸ ਹੋਊਗੀ ਇਹਦੀ, ਉਹ ਤੁਹਾਨੂੰ ਦੱਸ ਦਿੱਤਾ ਕਿ ਐਡਮਿਸ਼ਨ ਤੁਹਾਡੀ ਅਗਰ ਹੁੰਦੀ ਆ ਤਾਂ ਤੁਹਾਨੂੰ ਕਾਉਂਸਲਿੰਗ ਲਈ ਬੁਲਾਉਣਗੇ ਉੱਥੇ, ਤਾਂ ਕਾਉਂਸਲਿੰਗ ਦੇ ਸਮੇਂ ਹੀ ਤੁਹਾਡੇ ਤੋਂ 1000 ਰੁਪਏ ਜਿਹੜੀ ਐਡਮਿਸ਼ਨ ਫੀਸ ਆ ਉਹ ਲਈ ਜਾਊਗੀ। ਉਸ ਤੋਂ ਪਹਿਲਾਂ ਤੁਸੀਂ ਕੋਈ ਫੀਸ ਪੇ ਨਹੀਂ ਕਰਨੀ। ਸੋ ਹੁਣ ਆਪਾਂ ਦੇਖਾਂਗੇ ਕਿ ਇਸ ਨੂੰ ਅਪਲਾਈ ਕਿੱਦਾਂ ਕਰਨਾ ਵਾ। ਤੇ ਇਸ ਵੈਬਸਾਈਟ ਦੇ ਇੰਪੋਰਟੈਂਟ ਲਿੰਕਸ ਦੇ ਵਿੱਚ ਜਿਹੜਾ ਇਹ ਅਪਲਾਈ ਆਨਲਾਈਨ ਦਾ ਪਹਿਲਾ ਲਿੰਕ ਦਿੱਤਾ ਹੋਇਆ ਸੀ, ਇੱਥੇ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਫਾਰਮ ਓਪਨ ਹੋਏਗਾ ਜੀ। ਐਡਮਿਸ਼ਨ ਫਾਰਮ, ਦਾਖਲੇ ਲਈ ਅਰਜ਼ੀ ਤੁਸੀਂ ਦੇਣੀ ਆ, ਇਸ ਨੂੰ ਤੁਸੀਂ ਫਿਲ ਕਰਨਾ ਗਾ। ਜਿਸ ਤਰ੍ਹਾਂ ਤੁਸੀਂ ਆਫਲਾਈਨ ਫਾਰਮ ਫਿਲ ਕਰਕੇ ਭੇਜੋਗੇ, ਉਸੇ ਤਰ੍ਹਾਂ ਹੀ ਇਹ ਆਨਲਾਈਨ ਫਾਰਮ ਆ, ਤੁਸੀਂ ਆਨਲਾਈਨ ਵੀ ਭਰ ਸਕਦੇ ਹੋ। ਤੇ ਇੱਕ ਗੱਲ ਤੁਹਾਨੂੰ ਦੱਸ ਦਈਏ, ਇਹ Diploma in Meditation and Yoga Science, ਜਦੋਂ ਤੁਸੀਂ 1 ਸਾਲ ਦਾ ਇਹ ਕੋਰਸ ਹੈ ਤੁਹਾਡਾ Diploma in Meditation and Yoga Science ਦੇ ਵਿੱਚ, ਜਿਸ ਦੀਆਂ 2555 ਸੀਟਾਂ ਨੇ ਹੁਣ, ਠੀਕ ਹੈ। ਇਸ ਨੂੰ ਸੀਟਾਂ ਸਮਝੋ ਤੇ ਇਹਨੂੰ ਪੋਸਟਾਂ ਵੀ ਕਹਿ ਸਕਦੇ ਹੋ ਤੁਸੀਂ, ਕਿਉਂਕਿ ਜਦੋਂ ਤੁਸੀਂ 2555 ਇਸ ਡਿਪਲੋਮੇ ਨੂੰ ਪਾਸ ਕਰਨਗੇ, ਜਿਨ੍ਹਾਂ ਦੇ ਹਾਈਐਸਟ ਨੰਬਰ ਹੋਣਗੇ, 2555 ਜਿਹੜੇ ਸਿਲੈਕਟ ਹੋਣਗੇ, ਉਹਨਾਂ ਨੂੰ ਸਰਕਾਰੀ ਜੌਬ ਜਿਹੜੀ ਕਿ 25,000 ਰੁਪਏ ਪ੍ਰਤੀ ਮਹੀਨਾ ਜਿਹੜਾ ਕਿ ਸੈਲਰੀ ਦਿੱਤੀ ਜਾਊਗੀ ਜਦੋਂ ਉਹਨਾਂ ਦੀ ਸਿਲੈਕਸ਼ਨ ਹੋਊਗੀ। ਇੱਕ ਸਾਲ ਤੁਹਾਨੂੰ ਇਸ ਡਿਪਲੋਮੇ ਦੇ ਵਿੱਚ ਲਾਉਣਾ ਪਊਗਾ, ਜਿਹਦੀ 8 ਮਹੀਨਿਆਂ ਦੀ ਔਨ ਫੀਲਡ ਜਿਹੜੀ ਕਿ ਟ੍ਰੇਨਿੰਗ ਹੋਊਗੀ ਯੋਗਾ ਦੀ। ਤਾਂ ਦੋਸਤੋ, ਦਾਖਲੇ ਲਈ ਅਰਜੀ ਫਾਰਮ ਕਿੱਦਾਂ ਫਿਲ ਕਰਨਾ ਹੈ? ਇੱਥੇ ਬਿਨੈਕਾਰ ਦਾ ਨਾਮ ਆਊਗਾ, ਸਟੂਡੈਂਟ ਦਾ ਨਾਮ ਆਉਣਾ ਕੈਂਡੀਡੇਟ ਦਾ, ਪਿਤਾ ਜਾਂ ਪਤੀ ਦਾ ਨਾਮ ਭਰਨਾ ਇੱਥੇ, ਮਾਤਾ ਦਾ ਨਾਮ ਇੱਥੇ ਫਿਲ ਕਰਨਾ, ਜਨਮ ਤਰੀਕ ਤੁਸੀਂ ਭਰ ਦੇਣੀ ਹੈ, ਪਤਾ ਐਡਰੈਸ ਇੱਥੇ ਤੁਸੀਂ ਭਰਨਾ ਹੈ, ਮੋਬਾਈਲ ਨੰਬਰ ਭਰ ਕੇ ਈਮੇਲ ਆਈਡੀ ਜਿਹੜਾ ਤੁਹਾਡੇ ਕੋਲੇ ਸਹੀ ਚੱਲਦੀ ਆ, ਉਹ ਮੇਲ ਇੱਥੇ ਭਰਨੀ ਆ। ਇੱਥੇ ਤੁਸੀਂ ਆਪਣੀ ਕਾਸਟ ਚੁਣ ਲੈਣੀ ਹੈਗੀ, ਜਨਰਲ, OBC, ST ਜਾਂ ਜਿਹੜੀ ਵੀ ਹੈ। ਤਾਂ ਇੱਥੇ ਆਧਾਰ ਕਾਰਡ ਦਾ ਨੰਬਰ ਫਿਲ ਕਰਨਾ। ਇੱਥੇ ਤੁਸੀਂ ਆਪਣਾ ਜੈਂਡਰ ਸਿਲੈਕਟ ਕਰ ਲੈਣਾ। ਇੱਥੇ ਤੁਸੀਂ ਸੈਟੇਲਾਈਟ ਸੈਂਟਰ ਲਈ ਜ਼ਿਲ੍ਹਾ ਚੁਣਨਾ, ਜਿਹੜੇ ਜ਼ਿਲ੍ਹੇ ਦੇ ਵਿੱਚ ਤੁਹਾਡਾ ਮਤਲਬ ਕਿ ਤੁਹਾਨੂੰ ਲੱਗਦਾ ਕਿ ਜਿਹੜੇ ਜ਼ਿਲ੍ਹੇ ਤੁਸੀਂ ਪੋਸਟ ਭਰਨੀ ਹੈ, ਜਿੱਥੇ ਤੁਹਾਡੀ ਮਤਲਬ ਕਿ ਟ੍ਰੇਨਿੰਗ ਹੋਊਗੀ, ਤੁਸੀਂ ਉਸ ਨੂੰ ਇੱਥੋਂ ਸਿਲੈਕਟ ਕਰ ਲੈਣਾ ਜੀ। ਉਸ ਤੋਂ ਬਾਅਦ ਅੱਗੇ ਵਿੱਦਿਅਕ ਯੋਗਤਾ, ਇੱਥੇ ਤੁਸੀਂ ਆਪਣੇ ਪਾਸ ਕਰਨ ਦਾ ਸਾਲ ਭਰਨਾ ਹੈ, ਜਿਵੇਂ 10ਵੀਂ ਕਲਾਸ ਪਾਸ ਕਿੱਥੋਂ ਪਾਸ ਕੀਤੀ ਆ, ਕਿਹੜੇ ਬੋਰਡ ਤੋਂ ਪਾਸ ਕੀਤੀ ਆ। ਇੱਥੇ ਤੁਸੀਂ ਉਸ ਫਾਈਲ ਨੂੰ ਅਪਲੋਡ ਕਰਨਾ ਜਿਹੜੀ ਕਿ 2 MB ਤੋਂ ਘੱਟ ਹੋਣੀ ਚਾਹੀਦੀ ਹੈ ਤੇ PDF ਦੇ ਵਿੱਚ ਤੁਸੀਂ ਸੇਵ ਕਰਕੇ ਰੱਖ ਲੈਣੀ ਆ ਫਾਈਲ। ਜਿਵੇਂ 10ਵੀਂ ਕਲਾਸ ਦਾ DMC ਤੁਸੀਂ ਇੱਥੇ ਅਪਲੋਡ ਕਰਨਾ ਹੈ, ਇਸੇ ਤਰ੍ਹਾਂ ਹੀ 12ਵੀਂ ਕਲਾਸ ਦਾ DMC ਇੱਥੇ ਅਪਲੋਡ ਕਰਨਾ ਹੈ। ਉਸ ਤੋਂ ਬਾਅਦ ਅੱਗੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਤਾਂ ਤੁਸੀਂ ਉਸ ਦੀ ਡਿਟੇਲ ਭਰ ਕੇ ਵੀ ਅਪਲੋਡ ਕਰ ਸਕਦੇ ਹੋ। ਤੇ ਅੱਗੇ ਜਾ ਕੇ ਤੁਸੀਂ ਅਦਰ ਕੋਈ ਹੋਰ ਤੁਹਾਡੇ ਕੋਲ MA, BEd ਜਾਂ ਕੋਈ ਹੋਰ ਕੁਆਲੀਫਿਕੇਸ਼ਨ ਹੈਗੀ, ਉਹ ਵੀ ਤੁਸੀਂ ਇੱਥੇ ਫਿਲ ਕਰਕੇ ਤੇ ਜਿਹੜਾ ਕਿ ਮਾਰਕ ਸ਼ੀਟ ਆ ਜਿਹੜੀ, ਉਹਦੀ ਨੰਬਰਿੰਗ ਸ਼ੀਟ ਉਹਨੂੰ ਇੱਥੇ ਅਪਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਇੱਥੇ ਤੁਸੀਂ ਅਪਲੋਡ ਕਰਨੀ ਆਪਣੀ ਫੋਟੋ ਪਾਸਪੋਰਟ ਸਾਈਜ਼, ਜਿਹੜੀ ਕਿ JPG format 'ਚ ਹੋਣੀ ਚਾਹੀਦੀ, 10 KB ਤੋਂ ਲੈ ਕੇ 500 KB ਦੇ ਵਿੱਚ ਵਿੱਚ। ਇਸੇ ਤਰ੍ਹਾਂ ਹੀ ਸਿਗਨੇਚਰ ਨੇ ਜਿਹੜੇ ਤੁਸੀਂ ਅਪਲੋਡ ਕਰਨੇ ਇੱਥੇ ਚੂਜ਼ ਫਾਈਲ ਤੇ ਕਲਿੱਕ ਕਰਕੇ 10 KB ਤੋਂ 300 KB ਦੇ ਵਿੱਚ, ਤੇ ਇੱਥੇ ਤੁਸੀਂ ਚੈੱਕ ਬਾਕਸ ਤੇ ਟਿਕ ਕਰ ਦੇਣੀ ਹੈ। ਉਸ ਤੋਂ ਬਾਅਦ ਜਮ੍ਹਾਂ ਕਰ ਦੇਣਾ ਜੀ। ਤਾਂ ਦੋਸਤੋ, ਇਸ ਫਾਰਮ ਨੂੰ ਅਸੀਂ ਤੁਹਾਨੂੰ ਫਿਲ ਕਰਕੇ ਦੱਸ ਦਿੰਦੇ, ਫਟਾਫਟ ਅਸੀਂ ਫਿਲ ਕਰਦੇ ਹਾਂ ਤਾਂ ਕਿ ਵੀਡੀਓ ਲੰਬੀ ਨਾ ਹੋਵੇ। ਦੋਸਤੋ, ਇੱਥੇ ਅਸੀਂ ਸਾਰੀ ਡਿਟੇਲ ਫਿਲ ਕਰ ਲਈ ਹੈ, ਨਾਮ ਵਗੈਰਾ, ਜੀਮੇਲ ਵਗੈਰਾ ਸਾਰਾ ਫਿਲ ਕਰ ਲਿਆ ਸੀ। ਇੱਥੇ ਅਗਰ ਕਿਸੇ ਦੀ ਐਸਸੀ ਕੈਟਾਗਰੀ ਹੈ, ਜਦੋਂ ਐਸਸੀ ਕੈਟਾਗਰੀ ਸਿਲੈਕਟ ਕਰਦੇ ਤਾਂ ਇੱਥੇ ਮਤਲਬ ਕਿ ਤੁਹਾਨੂੰ ਡਾਕੂਮੈਂਟ ਐਸਸੀ ਕੈਟਾਗਰੀ ਦਾ ਅਪਲੋਡ ਕਰਨਾ ਪਊਗਾ, ਐਸਸੀ ਕੈਟਾਗਰੀ ਸਰਟੀਫਿਕੇਟ ਅਪਲੋਡ ਕਰਨਾ ਪਊ, ਜਿਹਦਾ ਸਾਈਜ਼ PDF ਦੇ ਵਿੱਚ 2 MB ਤੋਂ ਘੱਟ ਹੋਣਾ ਚਾਹੀਦਾ ਜੀ। ਉਹ ਅਸੀਂ ਇੱਥੇ ਅਪਲੋਡ ਕਰ ਦਿੱਤੀ ਹੈ। ਉਸ ਤੋਂ ਬਾਅਦ ਇੱਥੇ 10ਵੀਂ ਕਲਾਸ ਦੀ ਡਿਟੇਲ ਫਿਲ ਕਰਤੀ, ਜਿਵੇਂ ਤੁਹਾਨੂੰ ਦੱਸਿਆ ਸੀ। ਇੱਥੇ ਅਸੀਂ ਉਹ ਫਾਈਲ 10ਵੀਂ ਦੀ ਮਾਰਕਸ਼ੀਟ ਅਪਲੋਡ ਕਰ ਦਿੱਤੀ ਹੈ ਤੇ ਇਸ ਕੈਂਡੀਡੇਟ ਨੇ ਪਲੱਸ 2 ਪਾਸ ਕੀਤੀ ਹੋਈ ਹੈ, ਪਲੱਸ 2 ਤੱਕ ਇਹਦੀ ਡਿਟੇਲ ਦੋਨੇ ਫਿਲ ਕਰ ਦਿੱਤੀਆਂ ਨੇ। ਉਸ ਤੋਂ ਬਾਅਦ ਡਾਕੂਮੈਂਟ ਅਪਲੋਡ ਜਿਹੜੇ ਅੱਗੇ ਕਰਨੇ ਸੀਗੇ, ਅੱਗੇ ਉਹਦੇ ਚ ਅਪਲੋਡ ਫੋਟੋ ਇਹਦੀ ਸਿਲੈਕਟ ਕਰ ਲਈ ਅਸੀਂ ਤੇ ਸਿਗਨੇਚਰ ਇਹਦੇ ਅਪਲੋਡ ਕਰ ਦਿੱਤੇ ਨੇ। ਹੁਣ ਅਸੀਂ ਜਮ੍ਹਾਂ ਕਰਾਂਗੇ ਜੀ। ਜਮ੍ਹਾਂ ਕਰਨ ਤੋਂ ਬਾਅਦ ਦੇਖਦੇ ਅੱਗੇ ਕੀ ਪ੍ਰੋਸੈਸ ਆਉਂਦਾ।
ਜਮ੍ਹਾਂ ਕਰੋ ਤੇ ਕਲਿੱਕ ਕਰਨ ਤੋਂ ਬਾਅਦ ਐਪਲੀਕੇਸ਼ਨ ਫਾਰਮ ਸਬਮਿਟ ਸਕਸੈਸਫੁਲ ਦਾ ਮੈਸੇਜ ਆ ਚੁੱਕਿਆ ਹੈ। ਇੱਥੇ ਨੀਚੇ ਲਿਖਿਆ ਹੋਇਆ, "Your application has been received and processed." ਤੁਹਾਡੀ ਐਪਲੀਕੇਸ਼ਨ ਰਿਸੀਵ ਹੋ ਚੁੱਕੀ ਹੈ। ਰੈਫਰੈਂਸ ਨੰਬਰ ਤੁਹਾਨੂੰ ਇੱਥੇ ਦਿਖਾਈ ਦੇਊਗਾ, ਇਸ ਨੂੰ ਤੁਸੀਂ ਇੱਥੋਂ ਕਾਪੀ ਕਰ ਲੈਣਾ ਸੀ ਜਾਂ ਤੁਸੀਂ ਡਾਊਨਲੋਡ ਐਪਲੀਕੇਸ਼ਨ ਫਾਰਮ ਤੇ ਕਲਿੱਕ ਕਰਨਾ। ਇਹਦਾ ਇੱਥੋਂ ਤੁਸੀਂ ਪ੍ਰਿੰਟ ਲੈ ਕੇ ਰੱਖ ਲੈਣਾ ਜੀ, ਪ੍ਰਿੰਟ ਕਢਵਾ ਕੇ। ਜਦੋਂ ਤੁਹਾਡੀ ਕਾਉਂਸਲਿੰਗ ਹੋਊਗੀ, ਇਹ ਤੁਸੀਂ ਇੱਥੋਂ ਨਾਲ ਲੈ ਕੇ ਜਾਣਾ ਹੋਊਗਾ ਜਦੋਂ ਤੁਹਾਨੂੰ ਬੁਲਾਇਆ ਜਾਊਗਾ। ਤੇ ਕਾਉਂਸਲਿੰਗ ਦਾ ਸ਼ਡਿਊਲ ਹੈ ਜਿਹੜਾ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਪਾਇਆ ਹੋਣਾ ਜੀ, ਤੇ ਤੁਸੀਂ ਸਮੇਂ-ਸਮੇਂ ਤੇ ਚੈੱਕ ਕਰਦੇ ਰਹੋ। ਤਾਂ ਦੋਸਤੋ, 2 ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਫਾਰਮ ਨੂੰ ਫਿਲ ਕਰ ਲੈਣਾਗਾ ਤੇ ਜਾਂ ਫਿਰ ਤੁਸੀਂ ਇਸ ਨੂੰ ਆਫਲਾਈਨ ਵੀ ਭੇਜ ਸਕਦੇ ਹੋ। ਜਿਹੜਾ ਆਨਲਾਈਨ ਫਾਰਮ ਫਿਲ ਕਰ ਦਿੱਤਾ ਤੁਸੀਂ, ਇਹ ਉਹਨਾਂ ਕੋਲੇ ਸਬਮਿਟ ਹੋ ਚੁੱਕਿਆ। ਇਸ ਤੋਂ ਬਾਅਦ ਜਿਹੜਾ ਰੈਫਰੈਂਸ ਨੰਬਰ ਆ, ਉਹ ਤੁਸੀਂ ਸੰਭਾਲ ਕੇ ਰੱਖਣਾ ਹੈਗਾ। ਤਾਂ ਦੋਸਤੋ, ਇੰਨੀ ਕੁ ਇਨਫੋਰਮੇਸ਼ਨ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.